ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਣੀਏ ਕੀ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਇਹਨੇ ਵੀਰੇ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ। ਵੀਰਾਂ ਨੇ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਦੋ ਕੁ ਪਸ਼ੂ ਸੇਲ ਆ ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀਰ ਜੀ ਬਹੁਤ ਬਹੁਤ ਜ਼ਿਆਦਾ।
ਚਲੋ, ਵਪਾਰ ਕਰਦੇ ਜੀ?
ਹਾਂਜੀ ਵੀਰ ਜੀ।
ਨਵਾਂ ਸ਼ੁਰੂ ਕੀਤਾ, ਪਹਿਲੇ ਵੀ ਕਰਦੇ ਕਿਤੇ?
ਥੋੜਾ ਟਾਈਮ ਹੋ ਗਿਆ, 5-6 ਮਹੀਨੇ ਹੋਏ ਜੀ।
ਅੱਛਾ, 5-6 ਮਹੀਨੇ ਹੋਏ, ਠੀਕ ਆ।
ਹਾਂਜੀ।
ਚਲੋ, ਦੋ ਹੀ ਪਸ਼ੂ ਹੈ ਜੀ?
ਹਾਂਜੀ ਵੀਰ ਜੀ, ਦੋ ਜੀ।
ਇੱਕ ਐਡਰੈਸ ਸਮਝਾ ਦਿਓ ਆਪਣਾ।
ਐਡਰੈਸ ਵੀਰ ਜੀ, ਪਿੰਡ ਆਪਣਾ ਘਣੀਏ ਬਾਂਗਰ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਠੀਕ ਆ। ਨਾਮ ਤੁਹਾਡਾ, ਫੋਨ ਨੰਬਰ?
ਨਾਮ ਆਕਾਸ਼ ਵੀਰ।
ਹਾਂਜੀ।
ਮੋਬਾਈਲ ਨੰਬਰ ਹੈ 98775 81109।
ਹਾਂਜੀ। ਇੱਕ ਵਾਰੀ ਫਿਰ ਬੋਲ ਦਿਓ ਜੀ।
98775 81109।
ਚਲੋ, ਦੱਸੋ ਜੀ ਝੋਟੀ ਬਾਰੇ।
ਝੋਟੀ ਵੀਰ ਜੀ ਪਹਿਲਾ ਸੂਆ ਸੂਈ ਜੇ।
ਹਾਂਜੀ।
ਅੱਜ ਸੂਈ ਨੂੰ ਕੋਈ ਅੱਠਵਾਂ ਕੁ ਦਿਨ ਹੋਣਾ ਜੇ।
ਹਾਂਜੀ।
ਤੇ ਬੋਲਾ ਹੋਣਾ 12 ਕਿਲੋ ਦੇ।
12 ਕਿਲੋ।
ਹਾਂਜੀ।
ਖੋਲੋ। ਲੋ ਜੀ, 12 ਕਿਲੋ ਦੁੱਧ ਲਾ ਲਓ, ਬੋਲਾ ਲਾ ਲਓ ਜੀ, ਤੇ ਤਿਆਰ ਆ ਤੇ ਪਹਿਲਾ ਸੂਆ ਆ। ਚਵਾ ਪਸਮਾ ਵੀਰ ਜੀ ਵਧੀਆ ਬਿਲਕੁਲ।
ਇੱਕ ਨੰਬਰ, ਇੱਕ ਨੰਬਰ।
ਨਹੀਂ, ਠੀਕ ਹੈ। ਸੋਹਣੀ ਸੋਹਣੀ ਝੋਟੀ ਆ, ਨਾਲੇ ਦੁੱਧ ਵਾਲੀ ਝੋਟੀ ਆ। ਆ ਜਾਓ ਵੀਰ ਜੀ, ਆ ਜਾਓ। ਲਿਆਓ। ਬੱਚਾ ਮਗਰ ਕੱਟਾ ਜੀ?
ਕੱਟੀ, ਕੱਟੀ ਵੀਰ ਜੀ।
ਕੱਟੀ ਮਗਰ ਜੀ, ਚਲੋ ਫਾਇਦਾ ਹੀ ਹੋ ਗਿਆ। ਬਸ ਠੀਕ ਆ। ਹਾਂਜੀ ਵੀਰ ਜੀ, ਬੋਲੋ।
ਵੀਰ ਜੀ, ਇਹੋ ਜਿਹੀਆਂ ਕੱਟੀਆਂ ਦਾ ਤੇ ਲੋਕ ਮੁੱਲ ਇੱਕ 25-30 ਕਰਦੇ ਆ।
ਹਾਂਜੀ।
ਪਰ ਆਪਾਂ ਨਹੀਂ ਕਰਨਾ, ਪਹਿਲੀ ਵੀਡੀਓ ਵਾ।
ਜੈ ਜੀ।
1500 ਲੈਣਾ ਬਸ।
ਹਾਂਜੀ, ਹਾਂਜੀ।
ਇਹ ਵੀਰ ਜੀ ਦੇ ਦਾਂਗੇ 95,000 ਦੀ।
ਕਿੰਨਾ ਮਾਣ ਤਾਣ?
ਤੁਸੀਂ ਦੱਸ ਦਿਓ।
ਨਹੀਂ, ਇੱਕੋ ਹੀ ਗੱਲ, ਆਪ ਹੀ ਦੱਸ ਦਿਓ, ਪਹਿਲੀ ਵੀਡੀਓ ਜੀ।
90 ਦੀ ਦੇ ਦਾਂਗੇ।
90,000।
90 ਦੀ।
ਛੋੜ ਕਰ ਦੋਗੇ ਵਿੱਚੋਂ?
ਕਰ ਦਾਂਗੇ ਵੀਰ ਜੀ।
ਚਲੋ, ਕਰ ਦਿੰਦੇ ਇਹ ਜੀ।
ਆਹ ਦੂਜਾ ਸੂਆ ਸੂਈ ਜੀ।
ਹਾਂਜੀ।
ਉਹ ਮਗਰ ਬੱਚਾ ਜੀ।
ਅੱਛਾ, ਬੱਚਾ।
ਸੂਈ ਨੂੰ 10 ਦਿਨ ਹੋਣੇ ਜੀ।
ਹਾਂਜੀ।
ਤੇ ਇਹਦੇ ਥੱਲੇ ਵੀ 12 ਕਿਲੋ ਜੀ।
12 ਕਿਲੋ ਦੁੱਧ ਹੈਗਾ।
ਹਾਂਜੀ।
ਲਓ ਜੀ, ਇਹ ਵੀ ਦੇਖੋ, 12 ਕਿਲੋ ਤਿਆਰ ਹੈ ਜੀ ਥੱਲੇ ਵੀ।
ਇਹ ਵੀ ਐਨ ਵਧੀਆ ਪਸਮਾ ਚਵਾ।
ਠੀਕ ਆ। ਇਹ ਵੀ ਦੇਖੋ ਨਾ, ਸੋਹਣੀ ਵਹਿੜ ਆ, ਚੈੱਕ ਕਰੋ। ਜਰਸੀ ਲਾ ਲਓ, ਹੁਣ ਜਿਹੜੀ ਮਰਜ਼ੀ ਲਾ ਲਓ, ਪਰ ਵਹਿੜ ਦੁੱਧ ਵਾਲੀ ਹੈ, ਥਣ ਲੇਵਾ ਬੜਾ ਸੋਹਣਾ ਲੱਗਾ। ਲਿਆਓ ਵੀਰ ਠੀਕ ਹੈ।
ਜੀ। ਇਹ ਵੀ 15 ਕਿਲੋ ਕਰੂਗੀ।
ਵੱਛਾ ਮਗਰ ਹੈ ਨਾ ਜੀ? ਵੱਛਾ ਮਗਰ ਆ। ਚਲੋ। ਹਾਂਜੀ, ਬੋਲੋ ਜੀ।
ਇਹਦਾ ਵੀਰ ਜੀ ਨਿੱਕਾ ਜਿਹਾ ਕਰਨਾ ਭਾ।
ਬਿਲਕੁਲ।
ਇਹਦਾ 45,000।
45,000।
ਹਾਂਜੀ।
ਠੀਕ ਆ।
ਉਹ ਚੋਂ ਤਿੰਨ ਛੱਡ ਦਾਂਗੇ।
42,000।
ਹਾਂਜੀ।
ਚਲੋ।
ਠੀਕ ਹੈ।
ਦੇਖੋ ਜੀ, ਦੋ ਪਸ਼ੂ ਸੇਲ ਆ, ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਨਾ ਵੀਰ ਜੀ?
ਹਾਂਜੀ, ਬਿਲਕੁਲ ਵੀਰ ਜੀ, ਕੋਈ ਦੋ ਟਾਈਮ ਚੋਵੇ, ਤਿੰਨ ਚੋਵੇ, ਚਾਰ ਚੋਵੇ।
ਹਾਂਜੀ, ਹਾਂਜੀ।
ਭਾਵੇਂ ਪੰਜ ਚੋਵੇ, ਆਪਣੀ ਤਸੱਲੀ ਕਰੇ।
ਚਲੋ।
ਜੇ ਜਿੰਨਾ ਇੱਥੋਂ ਕਹਿ ਦਾਂਗੇ, ਓਨਾ ਹੀ ਨਿਕਲੂਗਾ।
ਨੰਬਰ ਜੀ?
ਨੰਬਰ 98775 81109।
ਸਤਿ ਸ਼੍ਰੀ ਅਕਾਲ।